ਸਾਨੂੰ ਜਿਹੜਾ ਸਪੀਕਰ ਆ ਸਾਡੇ ਤੇ ਜ਼ੋਰ ਪਾ ਕੇ ਸਾਨੂੰ ਆਮ ਆਦਮੀ ਪਾਰਟੀ 'ਚ ਰਲਾਉਣਾ ਚਾਹੁੰਦਾ, ਅਸੀਂ ਉਹ ਜਾਣਾ ਨਹੀਂ ਚਾਹੁੰਦੇ। ਇਸੇ ਤਰ੍ਹਾਂ ਸਾਡੇ ਜੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ ਬੀਬੀ ਖੁਸ਼ਦੀਪ ਕੌਰ, ਜਿਹੜੀ ਗੁ- ਗੁਰਪਿਆਰ ਸਿੰਘ ਸਾਬਕਾ ਸਰਪੰਚ ਦੇ ਘਰ ਵਾਲੀ ਹੈ, ਉਹਦੇ ਤੇ ਵੀ ਜ਼ੋਰ ਪਾਇਆ ਜਾ ਰਿਹਾ। ਉੱਥੇ ਉਹ ਇੱਕ ਸੌ ਸੌ ਸਾਲ ਪਹਿਲਾਂ ਇੱਕ ਪੁਰਾਣੀ ਕੱਸੀ ਸੀ, ਉਹਦੀ ਮਿਣਤੀ ਕਰਵਾ ਰਹੇ ਆ। ਸੌ ਸਾਲ ਪੁਰਾਣੀ ਕੱਸੀ ਤੇ ਜੋ ਟਾਰਗੇਟ ਬਲਾਕ ਸੰਮਤੀ ਮੈਂਬਰ ਜਿ- ਜਿੱਤੇ ਕਰਕੇ, ਇਹਦੇ ਕਰਕੇ ਮੈਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੂੰ ਜੀ।
ਅਸੀਂ ਇਹ ਚਾਹੁੰਦੇ ਜੇ ਕਰਨਾ ਸਾਰੇ ਪਿੰਡ ਦਾ ਕਰੋ।
ਇਸ ਟਾਈਮ ਅਸੀਂ ਪਿੰਡ ਢੀਮਾਵਾਲੀ ਬੈਠੇ ਹੋਏ ਆ, ਜਿੱਥੇ ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਇਹ ਪਿੰਡ ਇਸ ਟਾਈਮ ਆ ਜਿਹੜਾ ਪੂਰੀ ਤਰ੍ਹਾਂ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ। ਤਾਂ ਦੂਜੇ ਪਾਸੇ ਕਿਸਾਨਾਂ ਵੱਲੋਂ ਤੇ ਹੋਰਨਾਂ ਲੋਕਾਂ ਵੱਲੋਂ ਆ ਜਿਹੜਾ ਇੱਥੇ ਧਰਨਾ ਪ੍ਰੋਟੈਸਟ ਵੀ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਕੀ ਹੈਗਾ ਪੂਰੇ ਦਾ ਪੂਰਾ ਮਾਮਲਾ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅ, ਬਾਪੂ ਜੀ, ਕੀ ਪੂਰਾ ਦਾ ਪੂਰਾ ਮਾਮਲਾ ਹੈਗਾ, ਅੱਜ ਇੰਨੀ ਪੁਲਿਸ ਇਕੱਠੀ ਹੋਈ ਆ?
ਇਹ ਗੱਲ ਹੈ ਜੀ ਵੀ ਮੈਂ ਬਲਾਕ ਸੰਮਤੀ ਮੈਂਬਰ ਜਿੱਤਿਆ, ਬਲਰਾਜ ਸਿੰਘ ਮੇਰਾ ਨਾਮ ਹੈ, ਬਲਰਾਜ ਸਿੰਘ ਪ੍ਰਧਾਨ।
ਜੀ।
ਮੈਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਬਲਾਕ ਸੰਮਤੀ ਜਿੱਤਿਆ ਚਾਰ ਸੌ ਇਕਾਹਠ ਵੋਟਾਂ ਦੇ ਨਾਲ।
ਹੂੰ
ਔਰ ਸਾਨੂੰ ਜਿਹੜਾ ਸਪੀਕਰ ਆ ਸਾਡੇ ਤੇ ਜ਼ੋਰ ਪਾ ਕੇ ਸਾਨੂੰ ਆਮ ਆਦਮੀ ਪਾਰਟੀ 'ਚ ਰਲਾਉਣਾ ਚਾਹੁੰਦਾ, ਅਸੀਂ ਉਹ ਜਾਣਾ ਨਹੀਂ ਚਾਹੁੰਦੇ। ਇਸੇ ਤਰ੍ਹਾਂ ਸਾਡੇ ਜੋ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ ਬੀਬੀ ਖੁਸ਼ਦੀਪ ਕੌਰ, ਜਿਹੜੀ ਗੁ- ਗੁਰਪਿਆਰ ਸਿੰਘ ਸਾਬਕਾ ਸਰਪੰਚ ਦੇ ਘਰ ਵਾਲੀ ਹੈ, ਉਹਦੇ ਤੇ ਵੀ ਜ਼ੋਰ ਪਾਇਆ ਜਾ ਰਿਹਾ।
ਹੂੰ
ਉੱਥੇ ਉਹ ਇੱਕ ਸੌ ਸੌ ਸਾਲ ਪਹਿਲਾਂ ਇੱਕ ਪੁਰਾਣੀ ਕੱਸੀ ਸੀ, ਉਹਦੀ ਮਿਣਤੀ ਕਰਵਾ ਰਹੇ ਆ।
ਹੂੰ ਹੂੰ ਜੀ
ਸੌ ਸਾਲ ਪੁਰਾਣੀ ਕੱਸੀ ਸੀ, ਉਹ ਵੀ ਉਹਨੂੰ ਸਿਰਫ ਆਪਦੇ ਨਾਲ ਲਾਉਣਾ ਤੇ ਦਬਾਅ ਪਾਇਆ ਜਾ ਰਿਹਾ ਉੱਤੇ।
ਜੀ।
ਇਹੀ ਮੇਨ ਕਾਰਨ ਆ ਜੀ।
ਅੱਛਾ, ਤੁਹਾਨੂੰ ਬੁਲਾਇਆ ਸੀਗਾ ਸੰਧਵਾਂ ਸਾਹਿਬ ਨੇ?
ਹਾਂ, ਸੁਨੇਹੇ ਭੇਜਦੇ ਮੈਨੂੰ, ਮੇਰੇ ਮੇਰੇ ਘਰੇ ਆ ਜਾਣ, ਜੋ ਜਿਵੇਂ ਉਹ ਕਹਿਣਗੇ ਕਰ ਲਾਂਗੇ, ਸਾਡੇ ਨਾਲ ਟਿਕਟ ਸ਼ਾਮਲ ਹੋ ਜਾਣ। ਮੈਂ ਕਿਹਾ ਅਸੀਂ ਇਹ ਗੱਲ ਕਰਨਾ ਜੀ ਨਾਲ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਂ ਔਰ ਸ਼੍ਰੋਮਣੀ ਅਕਾਲੀ ਦਲ 'ਚ ਹੀ ਰਹਿਣਾ ਜੀ, ਅਸੀਂ ਹੋਰ ਕੋਈ ਪਾਰਟੀ ਨਹੀਂ ਜਾਣਾ ਚਾਹੁੰਦੇ।
ਜੀ। ਅੱਛਾ, ਹੁਣ ਪ੍ਰਸ਼ਾਸਨ ਆ ਕੇ ਕੀ ਕਹਿ ਰਿਹਾ?
ਪ੍ਰਸ਼ਾਸਨ ਆ ਕੇ ਸਾਨੂੰ ਤਾਂ ਪਹਿਲਾਂ ਦਿਨਾਂ ਸਾਨੂੰ ਇਹ ਪਤਾ ਲੱਗਾ ਸੀ ਵੀ ਪ੍ਰਸ਼ਾਸਨ ਸਾਡਾ ਘਰ ਢਾਉਣ ਵਾਸਤੇ ਆ ਰਿਹਾ।
ਹੂੰ
ਘੱਟੋ ਘੱਟ ਦਸ ਬਾਰਾਂ ਘਰ ਹੈ ਔਰ ਘੱਟੋ ਘੱਟ ਵੀ ਦੋ ਤਿੰਨ ਕਨਾਲਾਂ ਦੇ ਵਿੱਚ ਬੌਰੀਆਂ ਸਿੱਖਾਂ ਨੂੰ ਜੋ ਪਹਿਲਾਂ ਪੰਚਾਇਤਾਂ ਨੇ ਮਤਾ ਪਾ ਕੇ ਥਾਂ ਦਿੱਤਾ ਹੈ, ਵੀ ਉਹ ਵੀ ਚੁਕਾਉਣੀਆਂ ਚਾਹੁੰਦੇ ਆ।
ਹੂੰ
ਹੋਰ ਬੌਰੀਆਂ ਸਿੱਖਾਂ ਦੇ ਘਰ ਹੈ ਵੀ ਉਹ ਵੀ ਢਾਉਣਾ ਚਾਹੁੰਦੇ ਆ, ਕਿਉਂਕਿ ਹੁਣ ਆਮ ਆਦਮੀ ਪਾਰਟੀ ਜਿਹੜੀ ਇਹ ਆਮ ਆਦਮੀ ਪਾਰਟੀ ਨੂੰ ਘਰ ਢਾਉਣ ਤੇ ਹੋ ਗਈ ਹੈ, ਕਿਉਂਕਿ ਲੋਕਾਂ ਨੇ ਵੋਟਾਂ ਇਹਨਾਂ ਨੂੰ ਪਾਈਆਂ ਨਹੀਂ।
ਹੂੰ ਹੂੰ
ਜਦੋਂ ਇਹਨਾਂ ਨੂੰ ਪਚਾਨਵੇਂ ਮੈਂਬਰਾਂ ਦੇ ਬਣੇ ਸੀ ਉਦੋਂ ਬਹੁਤ ਖੁਸ਼ ਸੀ।
ਹੂੰ
ਹੁਣ ਲੋਕਾਂ ਨੇ ਇਹਨਾਂ ਨੂੰ ਫਤਵਾ ਦਾ ਵਾਪਸ ਲੈ ਲਿਆ।
ਹੂੰ
ਹੁਣ ਲੋਕਾਂ ਨੂੰ ਸਿੱਖ ਡਰਾ ਧਮਕਾ ਕੇ ਨਾਲ ਲਾਉਣਾ ਚਾਹੁੰਦੇ ਆ।
ਹੂੰ
ਸਾਨੂੰ ਵਾਰ-ਵਾਰ ਸੁਨੇਹੇ ਭੇਜਦੇ ਆ, ਮੈਨੂੰ ਵੀ ਤੇ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਉਹਨਾਂ ਨੂੰ ਵੀ, ਵੀ ਸਾਡੇ ਨਾਲ ਤੁਸੀਂ ਸਾਡੇ ਸ਼ਾਮਲ ਹੋ ਜਾਓ, ਤੁਹਾਨੂੰ ਅਸੀਂ ਨਹੀਂ ਬੁਲਾਉਂਦੇ ਗੇ।
ਅੱਜ ਨਿਸ਼ਾਨਦੇਹੀ ਕਰ ਗਏ?
ਨਿਸ਼ਾਨਦੇਹੀ ਕਰਨਾ ਹੈ ਉਹ ਕਰੀ ਜਾਂਦੇ ਜੀ, ਅਸੀਂ ਰੋਕ ਰੋਕਣਾ ਚਾਹੁੰਦੇ ਸੀ, ਪਰ ਪ੍ਰਸ਼ਾਸਨ ਦਾ ਦਬਾਅ ਹੀ ਇੰਨਾ ਪੈ ਗਿਆ, ਸਾਰੇ ਸਾਡੇ ਪਿੰਡਾਂ ਦੇ ਨਾਕੇ ਲਾ ਤੇ ਬਾਹਰ, ਕਿਸੇ ਨੂੰ ਆਉਣ ਨਹੀਂ ਦੇ ਰਹੇ, ਨਾ ਬਾਹਰਲੇ ਬੰਦੇ ਕਿਸੇ ਨੂੰ ਪਿੰਡਾਂ ਦੇ ਬਾਹਰ ਆਉਣ ਨਹੀਂ ਦਿੰਦੇ।
ਹੂੰ ਹੂੰ ਜੀ
ਪਰ ਫਿਰ ਵੀ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਵੀ ਫਿਰ ਵੀ ਲੋਕਾਂ ਨੇ ਜਿਹੜੇ ਸਾਡੇ ਸੰਗੀ ਪ੍ਰੇਮੀ ਆ, ਬਹੁਤ ਲੋਕ ਇੱਥੇ ਪਹੁੰਚ ਚੁੱਕੇ ਆ।
ਹੂੰ ਜੀ
ਪਹਿਲਾਂ ਨੂੰ ਪੁਲਿਸ ਵਾਲੇ ਧਰਨਾ ਨਹੀਂ ਲਾਉਣ ਦਿੰਦੇ ਦਿੰਦੇ ਸੀ, ਆਂਦੇ ਘਰੇ ਬੈਠੋ ਆਪਦੇ।
ਹੂੰ
ਅਸੀਂ ਧੱਕੇ ਦੇ ਨਾਲ ਦਰੀਆਂ ਵਿਛਾ ਕੇ ਬਹਿ ਗਏ ਆ ਤੇ ਅਸੀਂ ਸਾਡਾ ਸਾਡਾ ਜਾਰੀ ਆ ਉਹ।
ਹੂੰ ਅੱਛਾ, ਅ, ਮਿਹਨਤੀ ਤੋਂ ਤੁਹਾਨੂੰ ਕੋਈ ਇਤਰਾਜ਼ ਹੈਗਾ?
ਇਤਰਾਜ਼ ਤਾਂ ਅਸੀਂ ਇਹ ਸੀ ਵੀ ਜੇ ਸਾਰੇ ਪਿੰਡ ਦੇ ਹੋਰ ਜੇ ਨਜਾਇਜ਼ ਕਬਜ਼ੇ ਸਾਰੇ ਉਹ ਵੀ ਕਰੇ ਜਾਣ, ਕਿਉਂਕਿ ਸਾਡਾ ਸੌ ਸਾਲ ਤੋਂ ਕਬਜ਼ਾ ਇੱਥੇ, ਸਾਡੇ ਪਿਓ ਦਾਦਾ ਇੱਥੇ ਰਹਿ ਰਿਹਾ।
ਹੂੰ
ਅਸੀਂ ਇਹ ਚਾਹੁੰਦੇ ਪਹਿਲਾਂ ਜੇ ਉਹ ਕਰਨਗੇ ਨਾਲ ਸਾਡੀਆਂ ਵੀ ਕਰ ਲੈਣ।
ਹੂੰ ਅੱਛਾ, ਸਿਰਫ ਤੁਹਾਡੇ ਤੁਹਾਨੂੰ ਹੀ ਟਾਰਗੇਟ ਕੀਤਾ ਜਾ ਰਿਹਾ?
ਇਹ ਗੱਲ ਹੈ ਜੀ। ਸਿਰਫ ਜੋ ਟਾਰਗੇਟ ਬਲਾਕ ਸੰਮਤੀ ਮੈਂਬਰ ਜਿ- ਜਿੱਤੇ ਕਰਕੇ, ਇਹਦੇ ਕਰਕੇ ਮੈਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੂੰ ਜੀ।
ਅਸੀਂ ਇਹ ਚਾਹੁੰਦੇ ਜੇ ਕਰਨਾ ਸਾਰੇ ਪਿੰਡ ਦਾ ਕਰੋ, ਇਹ ਨਹੀਂ ਗੱਲ ਵੀ ਸਾਡੇ ਇਕੱਲੇ ਦਾ ਕਰੋ।
ਹੂੰ
ਹਾਂਜੀ, ਇਹ ਸਿਰਫ ਸਾਡੇ ਤੇ ਵਾਰ-ਵਾਰ ਇਹੀ ਦਬਾਅ ਪਾ ਰਿਹਾ।
ਨਹੀਂ, ਇਹ ਤਾਂ ਕਹਿੰਦੇ ਸਰਕਾਰ ਬਦਲ ਗਈ, ਆਮ ਲੋਕਾਂ ਦੀ ਗੱਲ ਸੁਣਾਂਗੇ ਤੇ ਹਰੇਕ ਬੰਦੇ ਦੀ ਗੱਲ ਸੁਣੀ ਜਾਊਗੀ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ।
ਨਾ ਜੀ, ਆਮ ਲੋਕਾਂ ਦੀ ਗੱਲ ਸੁਣੀ ਜਾਂਦੇ, ਘਰ ਢਾਈ ਜਾਂਦੇ। ਹੁਣ ਲੋਕਾਂ ਦੇ ਘਰ ਢਾਉਣ ਤੇ ਹੋ ਗਿਆ, ਕਿਉਂਕਿ ਤੜਕੇ ਅੱਜ ਅਸੀਂ ਹੈਰਾਨ ਹੋ ਗਏ ਵੀ ਤੜਕੇ ਪੰਜ ਵਜੇ ਉੱਠ ਕੇ ਮੰਡੀ ਵੇਖਿਆ ਤੇ ਘੱਟੋ ਘੱਟ ਦਸ ਗੱਡੀਆਂ ਖੜੀਆਂ ਸੀ ਪੁਲਿਸ ਦੀਆਂ, ਔਰ ਉਸ ਤੋਂ ਬਾਅਦ ਤਾਂ ਸੌ ਡੇਢ ਸੌ ਗੱਡੀ ਆ ਗਈ।
ਹੂੰ ਹੂੰ ਹੂੰ
ਔਰ ਇਸ ਤਰ੍ਹਾਂ ਲੈ ਕੇ ਆਏ ਜਿਵੇਂ ਬਹੁਤ ਵੱਡਾ ਕੋਈ ਗੈਂਗਸਟਰ ਨੂੰ ਗ੍ਰਿਫਤਾਰ ਕਰਨਾ ਹੁੰਦਾ ਜਾਂ ਕੋਈ ਨਸ਼ੇ ਦਾ ਬੰਦਾ ਗ੍ਰਿਫਤਾਰ ਕਰਨਾ ਹੁੰਦਾ, ਉਹ ਤਾਂ ਇਹਨਾਂ ਨੂੰ ਫੜ ਹੁੰਦਾ ਨਹੀਂ ਕੋਈ।
ਹੂੰ
ਤੇ ਅਸੀਂ ਹੈਰਾਨ ਆ ਵੀ ਕਰਨੇ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਇੱਥੇ ਕਾਰਵਾਈ ਹੋ ਰਹੀ ਹੈ, ਜੇ ਇਹੀ ਕਾਰਵਾਈ ਕਿਤੇ ਗੈਂਗਸਟਰਾਂ ਦੇ ਵਿਰੁੱਧ ਜਾਂ ਨਸ਼ੇ ਵਿਰੁੱਧ ਹੋਵੇ ਤਾਂ?
ਹਾਂ, ਜੇ ਇਹੀ ਕਿਤੇ ਚੰਗੇ ਥਾਂ 'ਤੇ ਕਿਉਂ ਹੋਵੇ ਤਾਂ ਵਧੀਆ ਗੱਲ ਆ, ਨੇ ਲੋਕ ਸਾਹਿਬ ਚੰਗਾ ਕਹਿਣਗੇ, ਪਰ ਇਹ ਹੁਣ ਸਾਡੇ ਘਰ ਢਾਉਣ ਤੇ ਸਾਨੂੰ ਘਰੋਂ ਕੱਢਣ ਦੇ ਹੋ ਗਿਆ।
ਹੂੰ ਹੂੰ ਜੀ।
ਘਰ ਤਾਂ ਅਸੀਂ ਨਹੀਂ ਢਾਉਣ ਦਿੰਦੇ, ਚਾਹੇ ਸਾਨੂੰ ਕੁਝ ਵੀ ਕਰਨਾ ਪਏ।
ਹੂੰ
ਸਾਡੀ ਇਹ ਮਜਬੂਰੀ ਹੈ, ਘਰ ਛੱਡ ਕੇ ਜਾ ਵੀ ਕਿੱਧਰ ਸਕਦੇ ਹਾਂ, ਜੇ ਸਾਨੂੰ ਪਿਓ ਦਾ ਸੌ ਸਾਲ ਤੋਂ ਜਿਹੜੇ ਅਸੀਂ ਬੈਠੇ ਹਾਂ ਉਹ ਕਿੱਧਰ ਜਾ ਜਾਈਏ ਦੱਸੋ ਤੁਸੀਂ।
ਹੂੰ ਜੀ।
ਹਾਂਜੀ,
ਅੱਛਾ, ਤੁਹਾਨੂੰ ਕਹਿੰਦੇ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਓ, ਫੇਰ ਨਹੀਂ ਢਾਉਂਦੇਗੇ?
ਨਾ ਜੀ ਨਾ ਨਾ, ਸਾਨੂੰ ਵਾਰ-ਵਾਰ ਫੋਨ ਵੀ ਆਈ ਜਾਂਦੇ, ਸਾਦੇ ਵੀ ਆਓ ਸਾਡੇ ਕੋਲੇ ਆਓ ਤੇ ਆਮ ਆਦਮੀ ਪਾਰਟੀ ਚੱਲ ਜਾਓ।
ਹਾਂਜੀ, ਤੁਸੀਂ?
ਹਾਂਜੀ, ਮੈਂ ਰਾਜਵਿੰਦਰ ਸਿੰਘ, ਪਿੰਡ ਫਿੱਡੇ ਖੁਰਦ।
ਜੀ।
ਇਹ ਮੰਡੀ ਬਣੀ ਆ ਕੋਈ ਮੇਰਾ ਖਿਆਲ ਪਚਾਨਵੇਂ ਚ ਮੰਡੀ ਬਣੀ ਹੈ ਜੀ।
ਹੂੰ
ਇਹ ਘਰ ਮੇਰਾ ਖਿਆਲ ਸੌ ਸਾਲ ਤੋਂ ਹੀ ਪੁਰਾਣੇ, ਤੀਜੀ ਪੀੜ੍ਹੀ 'ਚ ਹੋ ਗਿਆ ਇਹਨਾਂ ਨੂੰ, ਚੌਥੀ ਪੀੜ੍ਹੀ 'ਚ ਘਰ। ਜੇ ਕੋਈ ਇਹੋ ਜਿਹੀ ਹੋਵੇ ਗੱਲ ਤਾਂ ਮਤਲਬ ਪਹਿਲਾਂ ਅੱਜ ਤੋਂ ਪਹਿਲਾਂ ਅੱਜ ਤੋਂ ਪਹਿਲਾਂ ਵੀ ਇਹ ਮਤਲਬ ਦੋ ਤਿੰਨ ਵਾਰ ਇਹ ਹੋ ਚੁੱਕਿਆ। ਜਦੋਂ ਸਰਕਾਰ ਕੋਈ ਆਮਟੀ ਸਰਕਾਰ ਆ ਗਈ, ਜਿਵੇਂ ਆਮ ਪਾਰਟੀ ਆਈ, ਇਹਨਾਂ ਦਾ ਮਸਲਾ ਹੀ ਇਹ ਹੈ, ਮੇਨ ਮੇਨ ਇਹਨਾਂ ਦਾ ਮਸਲਾ ਹੀ ਇਹ ਹੈ ਵੀ ਇਹ ਬੰਦੇ ਸਾਡੀ ਲੱਤ ਥੱਲੇ ਲੰਘਣ, ਬੰਦੇ ਸਾਡੇ ਘਰੇ ਆ ਜਾਣ, ਕੋਲੇ ਆ ਜਾਣ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿੰਨੇ ਤੇਰਾਂ ਚੌਦਾਂ ਪਿੰਡ ਸੀਗੇ, ਪ੍ਰਧਾਨ ਜੀ ਵੀ ਤਿੰਨਾਂ ਪਿੰਡਾਂ 'ਚ ਇਹਨਾਂ ਨੂੰ ਬਹੁ- ਬਹੁਤ ਵੋਟ ਪਈ ਹੈ, ਗੁਰਪਿਆਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਵੀ ਬਹੁਤ ਪਈ ਹੈ। ਇਹ ਅਕਾਲੀ ਦਲ ਨਾਲ ਜੁੜੇ ਆ, ਮਸਲਾ ਤਾਂ ਇਹੀ ਹੈ ਜੀ।
ਹੂੰ
ਹੋਰ ਕੋਈ ਮੰਡੀ ਮਿੰਤੀ ਦਾ ਮਤਲਬ ਮਸਲਾ ਨਹੀਂ ਗਾ। ਘਰ ਇਹ ਜੇ ਮੰਡੀ ਦੇ ਆਸੇ-ਪਾਸੇ ਆਪਾਂ ਵੇਖ ਘਰ ਮੇਰਾ ਪੰਜਾਹ ਘਰ ਹੋਣੇ ਆ, ਕੋਈ ਇੱਕ ਘਰ ਨੂੰ ਦੋ ਘਰਾਂ ਤੋਂ ਆਪਾਂ ਟਾਰਗੇਟ ਬਣਾ ਨਹੀਂ ਨਾ ਸਕਦੇ ਗੇ।
ਹੂੰ
ਜਾਂ ਤਾਂ ਸਾਰੇ ਹੋਵੇ, ਸਾਰੀ ਮਿੰਤੀ ਕਰਾਉਣ, ਜਿੱਥੇ ਵੀ ਕੋਈ ਨਜਾਇਜ਼ ਕਬਜ਼ਾ ਛਡਾਉਣ, ਕਿਸੇ ਵੀ ਪਿੰਡ 'ਚ ਹੈਗਾ, ਜੇ ਨਜਾਇਜ਼ ਕਬਜ਼ੇ ਛ- ਛਡਾਉਣ ਤੇ ਹੋਇਆ ਤਾਂ ਹੋਰ ਪਿੰਡਾਂ 'ਚ ਬਥੇਰੇ ਨਜਾਇਜ਼ ਕਬਜ਼ੇ ਆ, ਉਹ ਵੀ ਛਡਾਉਣ, ਸਰਕਾਰੀ ਜ਼ਮੀਨਾਂ ਤੇ ਬਥੇਰੇ ਕਬਜ਼ੇ, ਉਹ ਵੀ ਛਡਾਉਣ।
ਹੂੰ ਹੂੰ
ਫਿਰ ਇਹ ਤਾਂ ਸਿਰਫ ਟਾਰਗੇਟ ਇਹਨਾਂ ਨੂੰ ਕਰਨਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਆ।
ਹੂੰ
ਬਾਕੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਹ ਜਿੱਤੇ ਆ, ਵੀ ਸਾਡੇ ਘਰੇ ਆ ਜਾਣ, ਜਿਵੇਂ ਅਸੀਂ ਕਹੋਗੇ ਕਰ ਲਾਂਗੇ, ਕੋਈ ਗੱਲ।
ਹੂੰ
ਸਪੀਕਰ ਸਾਹਿਬ ਦੇ ਇਹਨਾਂ ਨੂੰ ਸੁਨੇਹੇ ਵੀ ਆਉਂਦੇ ਆ, ਗੁਰਪਿਆਰ ਨੂੰ ਵੀ ਸੁਨੇਹੇ ਆਉਂਦੇ ਆ, ਪ੍ਰਧਾਨ ਜੀ ਨੂੰ ਵੀ ਸੁਨੇਹੇ ਆਉਂਦੇ ਆ ਵੀ ਤੁਸੀਂ ਆ ਜਾਓ, ਜਿਵੇਂ ਕਹੋਗੇ ਕਰ ਲਾਂਗੇ।
ਜੀ। ਹੂੰ
ਦਬਾਅ ਪਾ ਕੇ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ। ਰੌਲਾ ਹੋਰ ਕਿਸੇ ਵੀ ਗੱਲ ਦਾ ਨਾ ਕੋਈ ਮਿੰਤੀ ਦਾ ਰੌਲਾ, ਨਾ ਹੀ ਕੋਈ ਇਹ ਕੋਈ ਹੋਰ ਇਹਨਾਂ ਦਾ ਪਰਸਨਲ ਰੌਲਾ, ਨਾ ਹੀ ਕੋਈ ਬੰਦੇ ਨਾਲ ਜਿਹੜਾ ਇੱਥੋਂ ਪਿੰਡ ਦੇ ਵਿੱਚੋਂ ਬੰਦਾ ਹੈਗਾ ਬਲਾਕ ਇਹਦਾ ਆਪਣਾ ਆਮ ਪਾਰਟੀ ਵਾਲਿਆਂ ਦਾ, ਨਾ ਹੀ ਕੋਈ ਉਹਦੇ ਨਾਲ ਇਹਨਾਂ ਦਾ ਕੋਈ ਪਰਸਨਲ ਰੌਲਾ।
ਹੂੰ ਜੀ। ਹੂੰ
ਰੌਲਾ ਤਾਂ ਸਪੀਕਰ ਸਾਹਿਬ ਹੀ ਦਬਾਅ ਪਾ ਕੇ ਬਸ ਕਰਾਉਂਦੇ ਆ ਵੀ ਤੂੰ ਇਹਨਾਂ ਨੂੰ ਇਹਨਾਂ ਨੂੰ ਦਬਾਅ ਪਾਵਾਂਗੇ ਤੇ ਨਾਲ ਰਲਣਗੇ। ਇਹ ਪਿੰਡ ਦੇ ਵਿੱਚੋਂ ਅਕਾਲੀ ਦਲ ਦੀ ਵੋਟ ਦੋਵੇਂ ਬੰਦੇ ਵਧਾਉਂਦੇ ਆ, ਵੋਟ ਪਾਉਂਦੇ ਆ।
ਹੂੰ
ਪਿੰਡਾਂ 'ਚ ਵੀ ਇਹਨਾਂ ਦਾ ਅਸਰ ਰਸੂਖ ਦੋਵਾਂ ਬੰਦਿਆਂ ਦਾ ਹੈਗਾ, ਗੁਆਂਢੀ ਪਿੰਡਾਂ 'ਚ ਵੀ ਹੈਗਾ।
ਹੂੰ
ਇਸ ਕਰਕੇ ਵੀ ਇਹ ਬੰਦੇ ਆ ਜਾਣ ਤਾਂ ਜੋ ਦੂਜੇ ਬੰਦੇ ਤੇ ਫਿਰ ਆਪਾਂ ਨਾਲ ਰਲਾ ਹੀ ਲਵਾਂਗੇ। ਮੇਨ ਟਾਰਗੇਟ ਹੀ ਇਹਨਾਂ ਦਾ ਇਹ ਹੈ ਵੀ ਇਹ ਬੰਦੇ ਸਾਡੇ ਨਾਲ ਰਲ ਜਾਣ, ਪਾਰਟੀ ਜੁਆਇਨ ਕਰ ਲੈਣ, ਅੱਜ ਹੀ ਸਾਰੀ ਮੰਡੀ ਸਹੀ ਹੋ ਜੂਗੀ, ਸਾਰੀ ਮਿੰਤੀ ਸਹੀ ਹੋ ਜੂਗੀ ਜੀ।
ਹੂੰ।
ਮਸਲਾ ਮੇਨ ਮਸਲਾ ਇਹੀ ਹੈ ਜੀ।